ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ, ਭਾਈ ਮਤੀ ਦਾਸ ਜੀ ਦੇ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਜੋ ਨਗਰ ਕੀਰਤਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਯੋਜਿਤ ਕੀਤਾ ਗਿਆ ਸੀ, ਉਹ ਵੱਖ-ਵੱਖ ਨਗਰਾਂ ਦੇ ਵਿੱਚੋਂ ਹੁੰਦਾ ਹੋਇਆ, ਜਿਹਦੀ ਆਰੰਭਤਾ ਅਸਾਮ ਦੀ ਧਰਤੀ ਉੱਤੋਂ ਗੁਰਦੁਆਰਾ ਧੋਬੜੀ ਸਾਹਿਬ ਤੋਂ ਇੱਕੀ ਅਗਸਤ ਨੂੰ ਕੀਤੀ ਗਈ ਸੀ। ਵੱਖ-ਵੱਖ ਪੜਾਵਾਂ ਤੋਂ ਹਿੰਦੁਸਤਾਨ ਦੇ, ਭਾਰਤ ਦੇ ਵੱਖ-ਵੱਖ ਸਟੇਟਾਂ ਦੇ ਵਿੱਚੋਂ ਦੀ ਹੋ ਕੇ ਸਾਰੀ ਕਾਇਨਾਤ ਨੂੰ ਠੰਡ ਵਰਤਾ ਕੇ ਤੇ ਡੇਰਾ ਬਾਬਾ ਨਾਨਕ ਦੀ ਧਰਤੀ ਉੱਤੇ ਅੱਠ ਤਰੀਕ ਨੂੰ ਰਾਤ ਜਿਹੜਾ ਨਗਰ ਕੀਰਤਨ ਉਹ ਪਹੁੰਚਿਆ ਸੀ। ਅੱਜ ਨੌਂ ਤਰੀਕ ਨੂੰ ਇੱਥੋਂ ਆਰੰਭਤਾ ਹੋ ਕੇ ਨਗਰ ਕੀਰਤਨ ਦਾ ਵਿਸ਼ਰਾਮ ਜਿਹੜਾ ਇਹ ਗੁਰਦੁਆਰਾ ਬੁਰਜ ਸਾਹਿਬ ਧਾਰੀਵਾਲ ਹੈ ਤੇ ਸੰਗਤਾਂ ਦਾ ਬੜਾ ਵੱਡਾ ਉਤਸ਼ਾਹ ਹੈ ਤੇ ਜਿੱਥੇ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਜੋਤ ਉਹਦੇ ਬਾਰੇ ਸੁਨੇਹਾ ਚੱਲ ਜਾਂਦਾ ਹੈ ਸੰਗਤ ਦੇ ਕੋਲ, ਤੇ ਸੰਗਤਾਂ ਜਿਹੜੀਆਂ ਨੇ ਉਹਨਾਂ ਦੇ ਵਿੱਚ ਚਾਅ ਪੈਦਾ ਹੋ ਜਾਂਦਾ, ਸੰਗਤਾਂ 'ਚ ਉਤਸ਼ਾਹ ਪੈਦਾ ਹੋ ਜਾਂਦਾ। ਤੇ ਅੱਜ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਆਪਣੀ ਰਹਿਮਤ ਵਰਤਾਈ ਹੈ ਕਿ ਸੰਗਤਾਂ ਨੇ ਬੜੇ ਵੱਡੇ ਪੱਧਰ ਤੇ ਉੱਤੇ ਪਹੁੰਚ ਕੇ ਨਗਰ ਕੀਰਤਨ ਦਾ ਸਵਾਗਤ ਕੀਤਾ ਹੈ। ਜਿੰਨੀਆਂ ਵੀ ਸੰਗਤਾਂ ਨੇ ਨਗਰ ਕੀਰਤਨ ਦਾ ਸਵਾਗਤ ਕੀਤਾ ਹੈ, ਅਸੀਂ ਸਾਰੇ ਨਗਰਾਂ ਦਾ ਵੀ ਧੰਨਵਾਦ ਕਰਦੇ ਹਾਂ ਤੇ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ।
ਜਿਹੜੀ ਸਮਾਪਤੀ
ਇਹਦੀ ਸਮਾਪਤੀ ਹੈ ਜੀ ਜਿਹੜੀ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਜਿਹੜੀ ਹੈ ਅਨੰਦਪੁਰ ਸਾਹਿਬ ਵਿਖੇ ਹੋਣੀ ਹੈ, ਜਿੱਥੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸੀਸ ਜਦੋਂ ਭਾਈ ਜੈਤਾ ਜੀ ਲੈ ਕੇ ਆਏ ਨੇ ਤੇ ਉੱਥੇ ਉਹਨਾਂ ਦਾ ਸੰਸਕਾਰ ਕੀਤਾ ਗਿਆ ਜੀ ਸੀਸ ਦਾ। ਉੱਥੇ ਜਾ ਕੇ ਸਾਰੀ ਜਿਹੜੀ ਹੈ ਸਮਾਪਤੀ ਨਗਰ ਕੀਰਤਨ ਦੀ ਹੋਣੀ ਹੈ। ਫਿਰ ਵੱਡੇ ਜਿਹੜੇ ਨੇ ਉਹ ਸਮਾਗਮ ਜਿਹੜੇ ਉੱਥੇ ਉਲੀਕੇ ਜਾਣੇ ਆ।
ਕਿਵੇਂ ਸੰਗਤਾਂ ਵੱਲੋਂ ਜਿਹੜਾ
ਸੰਗਤਾਂ ਵੱਲੋਂ ਬੜਾ ਵਧੀਆ ਹੁੰਗਾਰਾ ਏ, ਸੰਗਤਾਂ ਵਿੱਚ ਬੜਾ ਪਿਆਰ ਹੈ, ਸੰਗਤਾਂ ਵਿੱਚ ਬੜਾ ਉਤਸ਼ਾਹ ਏ। ਜਦੋਂ ਵੀ ਗੁਰੂ ਘਰ ਦੇ ਵਿੱਚੋਂ ਕੋਈ ਆਵਾਜ਼ ਪੈਂਦੀ ਹੈ ਤੇ ਇਹ ਪੰਜਾਬ ਦੀ ਚੜ੍ਹਦੀ ਕਲਾ ਹੈ ਕਿ ਪੰਜਾਬ ਦੀ ਸੰਗਤ ਜਿਹੜੀ ਹੈ ਉਹ ਸਿੱਖ ਸੰਗਤ ਜਿਹੜੀ ਆ ਵੱਡੇ ਪੱਧਰ ਤੇ ਜਾ ਕੇ ਆਪਣੇ ਗੁਰੂਆਂ ਨੂੰ, ਆਪਣੇ ਸ਼ਹੀਦਾਂ ਨੂੰ ਸਿਜਦਾ ਕਰਨ ਵਾਸਤੇ ਪਹੁੰਚਦੀ ਹੈ।
ਸਿੰਘ ਜੀ ਦੱਸੋ, ਪੰਜਾਬ ਤੋਂ ਬਾਹਰ ਵੀ ਜਿਹੜੇ ਲੋਕਾਂ ਨੂੰ ਸੰਗਤਾਂ ਕਾਫੀ ਦੇਖਣ ਮਿਲਿਆ?
ਪੰਜਾਬ ਤੋਂ ਬਾਹਰ ਵੀ ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ ਕਿ ਅੱਜ ਡੇਰਾ ਬਾਬਾ ਨਾਨਕ ਤੋਂ ਜਦੋਂ ਨਗਰ ਕੀਰਤਨ ਆਰੰਭ ਹੋਇਆ ਤੇ ਸੰਗਤਾਂ ਸਾਰੀ ਸੜਕ ਜਿੰਨੀ ਹੈ ਗੁਰਦਾਸਪੁਰ ਰੋਡ, ਇਹਦੇ ਉੱਤੇ ਸੰਗਤ ਹੀ ਨਜ਼ਰ ਆਉਂਦੀ ਸੀ, ਜਿਵੇਂ ਸਾਰੀ ਸੰਗਤ ਹੀ ਆਪਣੇ ਘਰਾਂ ਦੇ ਵਿੱਚੋਂ ਬਾਹਰ ਰੋਡ ਤੇ ਆ ਗਈ ਹੋਵੇ। ਇਸੇ ਤਰ੍ਹਾਂ ਜਦੋਂ ਵੱਖ-ਵੱਖ ਪ੍ਰਾਂਤਾਂ ਦੇ ਵਿੱਚ, ਪੰਜਾਬ ਤੋਂ ਅਦਰ ਸਟੇਟਾਂ ਦੇ ਵਿੱਚ ਵੀ ਨਗਰ ਕੀਰਤਨ ਗਿਆ ਏ ਤੇ ਉੱਥੇ ਵੀ ਸੰਗਤਾਂ ਨੇ ਇੰਨਾ ਉਤਸ਼ਾਹ ਵਿਖਾਇਆ ਹੈ ਕਿ ਘਰਾਂ ਦੇ ਘਰ ਖਾਲੀ ਹੋ ਕੇ ਸੜਕਾਂ ਉੱਤੇ ਆ ਕੇ ਲੋਕਾਂ ਨੇ ਫੁੱਲਾਂ ਦੀ ਵਰਖਾ ਕੀਤੀ। ਸੰਗਤਾਂ ਨੇ ਸੰਗਤਾਂ ਨੇ ਬੜਾ ਹਾਰ ਪਾ ਕੇ ਪੰਜ ਪਿਆਰੇ ਸਾਹਿਬਾਨ ਜੀ ਨੂੰ ਸਿਰਪਾਓ ਦੇ ਕੇ ਜਿਹੜਾ ਇਹ ਹਰ ਤਰੀਕੇ ਦੇ ਨਾਲ ਵਧੀਆ ਸਵਾਗਤ ਜਿਹੜਾ ਇਹ ਨਗਰ ਕੀਰਤਨ ਦਾ ਕੀਤਾ ਗਿਆ।